ਆਉਦੀ ਪਹਿਲੀ ਬੇਨਤੀ ਤੁਹਾਨੂੰ ਇਹ ਆ ਵੀ ਮੈਂ ਤੁਹਾਡੇ ਪਿੰਡ 'ਚ ਸਿਰਫ ਕੰਮ ਸਿਖਾਉਣ ਲਈ ਆਇਆ ਸੀ ਮਸ਼ੀਨ ਲੈਣੀ ਨਾ ਲੈਣੀ ਤੁਹਾਡੀ ਮਰਜ਼ੀ ਆ ਪਹਿਲਾਂ ਤਾਂ ਤੁਸੀਂ ਬੇਸਰ 'ਚ ਢੂਣ ਮਿਰਚ ਲਾ ਲੈਣਾ ਆਪਦੇ ਘਰੇ ਫਿਰ ਬੇਸਰ 'ਚ 2 3 4 ਤੇਲ ਦੇ ਜਾਂ ਘੋਦੇ ਪਾਉਣੇ ਨੇ ਵੀ ਬੇਸਰੇ ਕੁਲਾ ਹੋ ਜਾਊਗਾ ਮਸ਼ੀਨ ਦੇ ਵਿੱਚ ਇਹਦੇ ਵਿੱਚ ਜੰਮਦਾ ਨਹੀਂ ਹੁੰਦਾ ਹੋੜੇ ਚੀਜ਼ ਨੂੰ ਜਦੋਂ ਇਸਤੇਮਾਲ ਕਰਨਾ ਤਾਂ ਇਹ ਚੀਜ਼ ਨੂੰ ਥੋਲ ਦੇਣਾ ਤੁਸੀਂ ਪਹਿਲਾਂ ਹੀ ਦੇਖ ਲਓ ਵੀ ਇਹ ਵਿੱਚ ਹੈਗਾ ਕੁਝ ਖਰਾਬ ਹੋਣਾ ਨਹੀਂ ਕੋਈ ਸਮਾਨ ਲੈਂਦਾ ਸੀ ਇਹ ਘਰ ਘਰ ਬੇਨਤੀ ਸਿਰਫ ਇਹਸ ਲਈ ਕਰਨੀ ਆ ਵੀ ਬੇਹੀਆਂ ਚੀਜ਼ਾਂ ਨਾ ਖਾਇਆ ਕਰੋ ਤੁਸੀਂ। ਚੱਕ ਕੇ ਇਹਦੇ ਵਿੱਚ ਜਾਲੀ ਲਾ ਦਈਆਂ ਥੱਲੇ। ਉਸ ਤੋਂ ਬਾਅਦ ਆਪਾਂ ਇਹ ਚੀਜ਼ ਨੂੰ ਇਸ ਤਰ੍ਹਾਂ ਭਰ ਲੈਣਾ। ਹੁਣ ਆਪਣੇ ਘਰੇ ਸਾਰੀ ਦੁਨੀਆ ਬੇਸਣ ਦਾ ਸਮਾਨ ਬਣਾਉਂਦੀ ਆ ਸਭ ਨੂੰ ਪਤਾ ਕੜਾਹੀ 'ਚ ਬਣਦਾ ਸਮਾਨ। ਕੜਾਹੀ 'ਚ ਕਿਉਂ ਜਾਂਦੀ ਗਰਮ ਕਰ ਲਈ ਤੇ ਭਰ ਕੇ ਉੱਪਰ ਪਾ ਦੇਣਾ। ਲੋਕਲਾ ਬਾਤ ਦੇ ਉੱਤੇ ਲਾ ਲਿਓ ਤੇ ਕੜਾਹੀ ਦੇ ਉੱਪਰ ਕਰਕੇ ਬਣਾਵਰਾਂਗੇ ਧੂੜੀਆਂ ਜਹਾ ਆਪਾ ਲਿਓ। ਚਾਹੇ ਪੰਜ ਸਾਲ ਦਾ ਘੱਟ ਰੱਖ ਕੇ ਪਾ ਲੈ। ਹੁਣ ਆਪਾਂ ਪੂਜੀ ਦਾ ਪੈਕਟ ਲੈ ਲੈਨੇ ਆ। ਕਦੇ ਤੁਸੀਂ ਦੁਕਾਨ ਵਾਲੇ ਨੂੰ ਸਵਾਲ ਕੀਤਾ ਵੀ ਇਹ ਕਦੋਂ ਦਾ ਹੈ ਕੋਈ ਨਹੀਂ ਦੱਸਦਾ ਤੁਹਾਨੂੰ ਨਾ ਅਸੀਂ ਪੁੱਛਦੇ ਆ ਇਸ ਕਰਕੇ ਤੁਹਾਨੂੰ ਬੇਨਤੀ ਕਰਨੀ ਆ ਵੀ ਆਪਦੇ ਘਰੇ ਚੀਜ਼ ਬਣਾ ਲੈ ਜੇ ਮੋਟਾ ਪੂਜਿਆ ਖਾਣਾ ਤਾਂ ਆਪਦੀ ਮੋਟੀ ਜੜੀ ਕਰ ਤਰਕਾਰ ਕੇ ਆਇਆ ਵੇ ਇਹ ਤੁਹਾਡੇ ਪਿੰਡ ਦੇ ਵਿੱਚ ਭਾਈ ਹੁਣ 2 ਦਿਨ ਰਹੂਗਾ ਤੇ 2 ਦਿਨਾਂ ਦੇ ਵਿੱਚ ਸਾਰੇ ਪਿੰਡ ਨੂੰ ਕੰਮ ਸਿਖਾਊਗਾ ਕੰਮ ਸਿਖਾ ਕੇ ਫੇਰ ਜਾਊਗਾ ਲਓ ਭਾਈ ਜੀ ਦੇ ਮੋਟਾ ਪੂਜਿਆ ਖਾਣਾ ਤਾਂ ਆਪਦੀ ਮੋਟੀ ਜੜੀ ਔਰ ਕਈ ਪਿੰਡ ਭਾਈ ਮੈਨੂੰ ਇੱਕ ਸਵਾਲ ਕਰਦੇ ਆ ਵੀ ਇਹ ਚੀਜ਼ ਦਾ ਨਿੱਕੀ ਜੀ ਆ ਕੜਾਈ ਦਾ ਸਜਦਾ ਇੰਨਾ ਵੱਡਾ ਹੁੰਦਾ ਵਾ ਇਹ ਜੀ ਤਾਂ ਇੰਨੀ ਵੱਡੀ ਰੱਖਿਆ ਵੀ ਜਿਵੇਂ ਸਮਾਰ ਕੜਾਈ ਚ ਪੂਰਾ ਬੈਜੇ ਹੁਣ ਇਸੇ ਤਰ੍ਹਾਂ ਰੋਟੀ ਖਾਣ ਵਾਸਤੇ ਆਪਾਂ ਸਾਰੇ ਭੈਣ ਭਾਈ ਦਿਨ ਰਾਤ ਕੰਮ ਕਰਦੇ ਆ ਜਿਹੜੇ ਦਾਲ ਸਬਜ਼ੀ ਵਾਲੇ ਪਕੌੜੇ ਨਹੀਂ ਬਣਾਉਂਦੇ ਹੁੰਦੇ ਤਾਂ ਫੇਰ ਭਾਈ ਜਾ ਕੇ ਆਪਣੀ ਭੋਟੇ ਚਰਾ ਖਾਣੀ ਕਰਦਾ ਨਾ ਇਹ ਮਸੀਤ ਤੇ ਕੋਈ ਮੋਟਰਾ ਨਾ ਕੋਈ ਇਹਦੇ ਚ ਤਾਰਾ ਨਾ ਕੋਈ ਗੇਰ ਪਾਉਣਾ ਨਾ ਕੋਈ ਇੰਜਣ ਚਲਾਉਣਾ ਇਹ ਤਿੰਨ ਦਿਨ ਤੱਕ ਭਾਈ ਥੋੜੇ ਪਿੰਡ ਚ ਰਹੂਗਾ ਤੇ ਤਿੰਨਾਂ ਦਿਨਾਂ ਵਿੱਚ ਸਾਰੇ ਮਹਾਰਾਜ ਬੈਡਰੂਮਾਂ ਵਿੱਚ ਪੂਜਾ ਬਣਾਉਣਾ ਲੱਗਣਾ ਇਸ ਤਰ੍ਹਾਂ ਦੇ ਦਾਲ ਵਾਲੇ ਪਕੌੜੇ ਵਾਟ ਲਿਆ ਕਰਨੇ ਆ ਹਣ ਦੇ ਪੈਕਟ ਲੈਨੇ ਆ ਬੁੜੀਆਂ ਕਹਿੰਦੀਆਂ ਭਾਈ ਚਾਰ ਕਪਕੌੜੇ ਨਿਕਲਦੇ ਆ ਹੁਣ ਤੁਸੀਂ ਆਪਦੇ ਘਰੇ ਜਿੰਨੇ ਮਰਜ਼ੀ ਬਣਾ ਲਿਆ ਕਰੋ ਜੇ ਬੜੀਆਂ ਖਾੜੀਆਂ ਨੇ ਦਾਲ ਵਾਲੀਆਂ ਕਾਹਦੇ ਵਿੱਚ ਸਟਾਰ ਵਾਲੀ ਜੜੀਆਂ ਬੜੀਆਂ ਵਾਲੀ ਅੱਗੇ ਸਾਡੀਆਂ ਬਜ਼ੁਰਗ ਮਾਈਆਂ ਬੜੀਆਂ ਹੱਥਾਂ ਨਾਲ ਬਣਾਉਂਦੀਆਂ ਹੁੰਦੀਆਂ ਸੀਗੀਆਂ ਹੁਣ ਤੁਹਾਡੇ ਵਾਸਤੇ ਭਾਈ ਮਸ਼ੀਨ ਚੱਲਦੀ ਆ ਮੂੰਗੀ ਦਾਲ ਦੀਆਂ ਵੀ ਬੜੀਆਂ ਬਣਾ ਸਕਦੇ ਆ ਸੋਇਆ ਬੀਂਦੀਆਂ ਵੀ ਬਣਾ ਸਕਦੇ ਆ ਤੇ ਮਾਹਰੀ ਦਾਲ ਦੀਆਂ ਵੀ ਬਣਾ ਸਕਦੇ ਆ ਇਹ ਸਾਰੇ ਦੁਨੀਆਂ ਨੂੰ ਪਤਾ ਵੀ ਪੈਕਟਾਂ ਦੇ ਵਿੱਚ ਬੜੀਆਂ ਸੁੱਕੀਆਂ ਮਿਲਦੀਆਂ ਹੁੰਦੀਆਂ ਆਪਾਂ ਤੇ ਮੱਜੇ ਦੇ ਕੱਪੜਾ ਵਸਾ ਲਿਓ ਤੇ ਆਪਦੀਆਂ ਬੜੀਆਂ ਨੂੰ ਟੱਕ ਲੈਣਾ ਤੇ ਸਕਾਫੇਟ ਵਿੱਚ ਪਾ ਕੇ ਰੱਖਣਾ ਜਿਹੜੇ ਕੰਮ ਤੁਹਾਡੀ ਬੇਬੇ ਨੇ ਤੁਹਾਨੂੰ ਨਹੀਂ ਸਕਾਏ ਨਾ ਇਹ ਭਾਈ ਸਿਕਾਉਂਦਾ ਫਿਰਦਾ ਸਾਰੇ ਕੰਮ ਇਹ ਇਸ ਮਸ਼ੀਨ ਦੇ ਵਿੱਚ 15 ਕਿਸਮ ਦੇ ਡਿਜ਼ਾਈਨ ਹੁੰਦੇ ਨੇ ਇਸ ਤਰ੍ਹਾਂ ਦੇ ਇਹ 15 ਕਿਸਮਾਂ ਦਾ ਸਮਾਨ ਬਣਾਉਂਦੀ ਆ ਜਿਹੜਾ ਵੀ ਸਮਾਨ ਬਣਾਉਣਾ ਸਿਰਫ ਤੁਸੀਂ ਇੰਨਾ ਕੰਮ ਕਰਨਾ ਵੀ ਚੱਕ ਕੇ ਜਾੜੀ ਵਿੱਚ ਲਾ ਦੇਈਂ ਮੈਂ ਤਾਂ ਇਹ ਦੋ ਦੋ ਮਸ਼ੀਨਾਂ ਸਾਰਿਆਂ ਨੂੰ ਦਿੱਤੀਆਂ ਵੀ ਇੱਕ ਤਾਂ ਨਿਆਣਾ ਦੀ ਭੂਆ ਆਉਗੀ ਰੱਖਣੀਆਂ ਤੇ ਭਾਈ ਉਹ ਲੈ ਜੂਗੀ ਇੱਕ ਤੁਸੀਂ ਆਪ ਰੱਖ ਲੜੀਆਂ ਹੁੜਕੇ ਨਾ ਕਿਹਾ ਵੀ ਸਾਡੀ ਕੁੜੀ ਆਈ ਸੀ ਉਹ ਚੱਕ ਕੇ ਲੈ ਗਈ ਸਹੀ ਹੈ ਜੀ ਲੋਵਰ ਜੀ ਨੇ ਪਾਪੜੀ ਪੂਜਾ ਖਾਣਾ ਤੇ ਚੱਕ ਕੇ ਆਪਣੀ ਪਾਪੜੀ ਏ ਕਿਹੜਾ ਟਰੈਕਟਰ ਆ ਵੀ ਕੰਦੇ ਚ ਵੱਜੂਗਾ ਜਾ ਕੇ ਇੱਕ ਜੀ ਹੋਰ ਦੱਸਾਂ ਤੁਹਾਨੂੰ ਇਹ ਜਿਹੜੀ ਤੀਜ ਆ ਜਿਹੜੇ ਆਪਣੇ ਢੋਲ ਹੁੰਦੇ ਨੇ ਜਿੰਦਾ ਸਪਰੇਅ ਕਰ ਦਿੰਦੇ ਆਪਾਂ ਫਾਈਬਰ ਦੇ ਹੁੰਦੇ ਨਾ ਉਹ ਇਹਦੇ ਉੱਪਰ ਚਾਹੇ ਤੁਸੀਂ ਆਪ ਦਾ ਪੂਰਾ ਵਜਨ ਵੀ ਪਾ ਦਿਓ ਇਹ ਟੁੱਟਣੀ ਨਹੀਂ ਚੀਜ਼ ਭਾਵੇਂ ਜਿੰਦਾ ਸਰਬਤੀ ਤੁਝ ਆਪਣਾ ਬੜਾ ਕਰੀਓ ਇੱਥੇ ਨਿਆੜੇ ਆਪਣੇ ਪਾਸ ਪਾਸੋਂ ਦੇ ਘਣਾਉਣਿਆਂ ਨਾਲ ਖੇਤੀ ਜਾਂਦੇ ਨੇ ਭਾਈ ਸਾਰੇ ਮੰਦਰ ਪੂਜਾ ਫੋਣਾ ਲਗਾਈ ਜਾਂਦਾ ਰਾਕੀ ਭਾਈ ਦੇਖ ਲੋ ਇਸ ਮਸ਼ੀਨ 'ਚ ਕੁਝ ਨਹੀਂ ਹੈਗਾ ਨਾ ਗੇਰ ਨਾ ਇੰਜਣਾ ਨਾ ਮੋਟਰ ਇੱਕ ਇਹਦੇ ਨਾਲ ਭਾਈ ਜੀ ਆ ਪੱਖਾ ਜਿਹਾ ਲੱਗਿਆ ਹੋਇਆ ਵਾ ਇਹਦਾ ਨਹੀਂ ਕੋਈ ਕੰਮ ਹੈਗਾ ਇਹਨੂੰ ਲੱਕ ਰੱਖ ਲੈਣਾ ਕਿਤੇ ਇਹਨੂੰ ਨਾ ਘਮਾਉਣ ਲੱਗ ਜਾਓ ਘਰੇ ਜਾ ਕੇ ਇਹਦਾ ਇੱਕ ਸ਼ੋਅ ਵਾਸਤੇ ਲੱਗਿਆ ਚੀਜ਼ ਆ ਇੱਥੇ ਸਾਰਾ ਡੈਕੋਰੇਸ਼ਨ ਕੀਤੀ ਹੋਈ ਆ ਹੁਣ ਇਹ ਮਸ਼ੀਨ ਲੈਣੀ ਆ ਤਾਂ 60 ਰੁਪਏ ਦੀ ਆ ਨਹੀਂ ਫਿਰ ਮੈਂ ਤਾਂ ਆਪਦਾ ਪੂਰੀ ਹਲਾ ਜਾਣਾ ਟ੍ਰੇਨਿੰਗ ਤੁਹਾਨੂੰ ਦੇਤੀ ਆ ਇਹ ਭਾਈ ਆਇਆ ਸੀ ਲੁਧਿਆੜੇ ਤੋਂ ਮੇਰਾ ਨਾਮ ਆ ਹਰਦੀਪ ਸਿੰਘ ਮੇਰਾ ਫੋਨ ਨੰਬਰ ਹੈਗਾ 7529962515